ਤੇ ਪਹਿਲੇ ਘਰ ਦਾ ਕੰਮ ਨਿਬੇੜ ਲੈਂਦੀ ਹਾਂ ਤਾਂ ਕਿ ਚਾਚੀ ਗੁੱਸਾ ਨਾ ਕਰੇ।
ਮੈਨੂੰ ਨੀਂਦ ਨਹੀਂ ਪਈ।
ਉਹ ਮਾਫ਼ ਕਰੀ ਚਾਚੀ, ਅੱਜ ਮੇਰਾ ਕਾਲਜ ਦਾ ਪਹਿਲਾ ਦਿਨ ਹੈ।
ਮੰਮੀ, ਆ ਕੀ ਸਵੇਰੇ ਸਵੇਰੇ ਤੁਸੀਂ ਰੌਲਾ ਪਾਇਆ?
ਹਾਂ।
ਮੇਰੀ ਸਾਰੀ ਨੀਂਦ ਖਰਾਬ ਕਰਤੀ ਆ।
ਚਾਚੀ, ਮੈਂ ਵਿਆਹ ਨਹੀਂ ਕਰਾਉਣਾ ਚਾਚੀ।
ਨੀ ਚੱਲ ਨੀ ਵੱਡੀ ਅਫਸਰਨੀ ਐ, ਚੱਲ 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 ਚੱਲ।
ਚਾਚੀ, ਚਾਚੀ, ਮੈਨੂੰ ਪੜ੍ਹ ਲੈਣ ਦੇ ਚਾਚੀ।
ਚੱਲ
ਚਾਚੀ, ਮੈਨੂੰ ਪੜ੍ਹ ਲੈਣ ਦੇ। ਚਾਚੀ, ਚਾਚੀ, ਮੈਨੂੰ ਪੜ੍ਹ ਲੈਣ ਦੇ।
ਚੱਲ।
ਚਾਚੀ, ਮੈਂ ਪੜ੍ਹਨਾ, ਮੈਂ ਅਫਸਰ ਨਹੀਂ ਬਣਨਾ।
ਆਰਾਮ ਨਾਲ ਬਹਿ।
ਚਾਚੀ, ਮੈਨੂੰ ਪੜ੍ਹ ਲੈਣ ਦੇ।
ਬਣ ਗਈ ਤੂੰ ਅਫਸਰ ਨਹੀਂ, ਚੱਲ ਨੀ ਕਰ ਮਗਰੋਂ ਲੈ ਸਾਡੇ।
ਚਾਚੀ ਚਾਚੀ।
ਹੁਣ ਤੈਨੂੰ ਵਿਆਹ ਕੇ ਜਿੱਥੇ ਮਰਜ਼ੀ ਮਰੀ ਤੇ ਜਿੱਥੇ ਮਰਜ਼ੀ ਰਹੀਂ, ਸਮਝ ਗਈ ਆ?
ਨਹੀਂ ਚਾਚੀ, ਨਹੀਂ, ਮੈਨੂੰ ਪੜ੍ਹ ਲੈਣ ਦੇ। ਚਾਚੀ, ਮੈਨੂੰ ਪੜ੍ਹ ਲੈਣ ਦੇ।
ਬਹੁਤ ਪੜ੍ਹ ਲਿਆ ਤੂੰ, ਚੱਲ। ਕਹਿੰਦੀ ਤੇਰੇ ਚਾਚੇ ਨੂੰ ਅੱਜ ਹੀ ਤੇਰਾ ਫਾਇਆ ਕੱਢਦੇ ਆ।
ਨਹੀਂ, ਨਹੀਂ।
ਚੱਲ ਚੱਲ ਚੱਲ।
ਚਾਚੀ, ਚਾਚੀ, ਬੂਹਾ ਖੋਲ। ਚਾਚੀ, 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 ਮੈਂ ਕਾਲਜ ਜਾਣਾ। ਚਾਚੀ, ਬੂਹਾ ਖੋਲ। ਚਾਚੀ। ਚਾਚੀ। ਮੰਮੀ, ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਫੇਰ ਅੱਜ ਹੀ ਵਿਆਹ ਕੇ ਦੇਣ ਲੱਗੇ ਹੋ?
ਕੀ ਵਿਆਹ ਕੇ ਦੇਣ ਲੱਗੇ ਹੋ?
ਤੁਸੀਂ ਕਿਹਾ ਆ ਕਿ ਮੈਂ ਪਾਪਾ ਨੂੰ ਕਹਿ ਕੇ ਤੈਨੂੰ ਅੱਜ ਹੀ ਵਿਆਹ ਦੇਣਾ ਆ।
ਹਾਂ, ਤੇ ਫਿਰ ਮਗਰੋਂ ਲਾਈਏ ਇਹਨੂੰ ਜਾਨ ਖਾ।
ਤੇ ਤੁਸੀਂ ਮੇਰਾ ਨਹੀਂ ਵਿਆਹ ਕਰਨਾ? ਮੈਨੂੰ ਕਾਲਜ ਵੀ ਨਹੀਂ ਪਾਇਆ, ਮੇਰਾ ਵਿਆਹ ਵੀ ਨਹੀਂ ਕਰਨਾ?
ਮੈਂ ਕਰੂੰਗੀ ਤੇਰਾ ਵਿਆਹ, ਆ ਤੈਨੂੰ ਮੈਂ ਸਮਝਾਵਾਂ, ਤੂੰ ਤਾਂ ਮੇਰੀ ਨਾ ਲੱਲੀ ਕੁੜੀ ਆ, ਲੱਲੀ।
ਮੈਨੂੰ ਨਹੀਂ ਪਤਾ, ਤੁਸੀਂ ਉਹਨੂੰ ਜ਼ਿਆਦਾ ਪਿਆਰ ਕਰਦੇ ਹੋ।
ਮੈਂ
ਤੁਸੀਂ ਉਹਨੂੰ ਪਹਿਲਾਂ ਕਾਲਜ ਵੀ ਪਾਇਆ, ਉਹਨੂੰ ਹੁਣ ਤੁਸੀਂ ਵਿਆਹ ਵੀ, ਉਹਦੇ ਵਾਸਤੇ ਮੁੰਡਾ ਵੀ ਲੱਭ ਲਿਆ ਆ।
ਓਏ, ਮੈਂ ਉਹਦੀ ਗੱਲ ਸੁਣ, ਮੈਂ ਪੁੱਤ ਉਹਨੂੰ ਮਗਰੋਂ ਲਾਣਾ, ਉਹਨੂੰ ਮਗਰੋਂ ਲਾਉਂਗੀ। ਸਾਡੀ ਛਾਤੀ ਤੇ ਮੂੰਗ ਦਲਣ ਡਈ ਆ। ਮੇਰੇ ਮਾਪੇ ਮਰ ਗਏ ਤੇ ਸਾਡੇ ਜੋਗੀ ਆ ਬਲਾ ਛੱਡ ਗਏ ਆ। ਇਹ ਕਿੱਥੋਂ ਪਈ ਸੀ ਸਾਡੇ ਜੋਗੀ? ਮੈਂ ਆਪਣੀ ਧੀ ਨੂੰ ਬਾਹਰ ਭੇਜਣਾ ਪੜਨ ਲਈ, ਤੂੰ ਪਹਿਲਾਂ ਨੰਬਰ ਤਾਂ ਲਿਆ। ਹਾਂ, ਸੋਹਣੇ ਸੋਹਣੇ ਨੰਬਰ ਲਿਆ, ਤੈਨੂੰ ਮੈਂ ਬਾਹਰ ਭੇਜੂ ਤੇ ਤੇਰੇ ਲਈ ਮੈਂ ਬਾਹਰਲਾ ਵਧੀਆ ਮੁੰਡਾ ਵੇਖੂੰਗੀ, ਪੜ੍ਹਿਆ ਲਿਖਿਆ।
ਫਿਰ ਭੇਜੋਗੇ ਮੈਨੂੰ ਬਾਹਰ?
ਆਹੋ।
ਜਹਾਜ਼ ਵਿੱਚ ਬਹਿ ਕੇ ਜਾਊਂਗੀ?
ਜਾਂਚ ਜਾਂਚ ਇਹਨੂੰ ਮਗਰੋਂ ਇਹਦੇ ਲਈ ਜਿਹੜਾ ਦੇਖਿਆ ਉਹ ਬੁੱਢਾ ਵੀਹ ਸਾਲ ਵੱਡਾ ਇਹ ਤੋਂ।
ਤੇ ਮੇਰੇ ਵਾਸਤੇ?
ਆਏ, ਤੇਰੇ ਲਈ ਤਾਂ ਮੈਂ ਚੰਨ ਸ਼ਾਹਰੁਖ ਖਾਨ, ਸਲਮਾਨ ਖਾਨ ਲੱਭਣਾ।
ਸੱਚੀ?
ਆਹੋ।
ਹਾਏ ਮੰਮੀ, ਕਿੰਨੀ ਪਿਆਰੀ ਹੈ ਤੂੰ ਮੰਮੀ।
ਹਮ। ਮੇਰੇ ਮੇਰੇ ਸੋਨਾ, ਮੇਰੇ ਸੋਨਾ, ਤੂੰ ਤਾਂ ਮੇਰੀ ਲਾਡਲੀ ਧੀ ਹੈ।
ਹਾਏ ਵੇ ਮੇਰੇ ਰੱਬਾ, ਇਹ ਕਿਹੋ ਜਿਹੀ ਜ਼ਿੰਦਗੀ ਦਿੱਤੀ ਹੈ ਮੈਨੂੰ। ਇੰਨਾ ਚੰਗਾ ਤੇ ਮੇਰੇ ਮਾਪਿਆਂ ਨੇ ਮੈਨੂੰ ਵੀ ਤੂੰ ਆਪਣੇ ਕੋਲ ਲੈ ਜਾਂਦਾ। ਮਾਪਿਆਂ ਬਿਨਾਂ ਧੀਆਂ ਦੀ ਵੀ ਕਾਹਦੀ ਜੂਨ ਭਲਾ।
ਧੀਏ, ਧੀਏ,
ਕੌਣ ਕੌਣ?
ਮੈਂ ਤੇਰੀ ਮਾਂ।
ਮਾਂ? ਮੇਰੀ ਮਾਂ?
ਹਾਂ ਧੀਏ, ਜੇਕਰ ਬੱਚਾ ਪਰੇਸ਼ਾਨ ਹੈ ਤਾਂ ਮਰੀ ਹੋਈ ਮਾਂ ਨੂੰ ਵੀ ਵਾਪਸ ਆਉਣਾ ਪੈਂਦਾ ਹੈ।
ਮਾਂ, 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 ਤੁਸੀਂ ਮੈਨੂੰ ਆਪਣੇ ਨਾਲ ਕਿਉਂ ਨਹੀਂ ਲੈ ਕੇ ਗਏ? ਕਿਉਂ ਮੈਨੂੰ ਇੱਥੇ ਛੱਡ ਗਏ ਮਾਂ?
ਨਾ ਧੀਏ ਨਾ, ਰੱਬ ਦੀ ਦਿੱਤੀ ਜ਼ਿੰਦਗੀ ਨੂੰ ਕਦੀ ਨਹੀਂ ਕੋਸੀਦਾ। ਸਾਡੀ ਜਿੰਨੀ ਲਿਖੀ ਸੀ ਅਸੀਂ ਆਪਣੀ ਭੋਗ ਕੇ ਤੁਰ ਗਏ ਆ, ਪਰ ਤੇਰੀ ਜ਼ਿੰਦਗੀ ਹਲੇ ਬਹੁਤ ਵੱਡੀ ਆ।
ਮਾਂ, ਮਾਂ, ਇਹੋ ਜਿਹੀ ਜ਼ਿੰਦਗੀ ਦਾ ਕੀ ਕਰਨਾ ਮੈਂ, ਜਿਹੜੀ ਮੈਂ ਆਪਣੇ ਹਿਸਾਬ ਨਾਲ ਨਹੀਂ ਜੀ ਸਕਦੀ, ਮੈਂ ਆਪਣੀ ਮਨ ਮਰਜ਼ੀ ਦਾ ਕੁਝ ਨਹੀਂ ਕਰ ਸਕਦੀ। ਚਾਚੀ ਨੇ ਸਾਰੀ ਜ਼ਿੰਦਗੀ ਵਿਤਕਰਾ ਕੀਤਾ ਮੇਰੇ ਨਾਲ, ਪਰ ਮੈਂ ਸੀ ਵੀ ਨਾ ਕੀਤੀ। ਪਰ ਪਰ ਹੁਣ ਚਾਚੀ ਮੈਨੂੰ ਪੜ੍ਹਨ ਤੋਂ ਵੀ ਮਨਾ ਕਰਦੀ ਹੈ। ਮਾਂ, ਮਾਂ, ਮੈਂ ਪੜ੍ਹਨਾ ਚਾਹੁੰਦੀ ਹਾਂ। ਮਾਂ, ਮਾਂ, ਤੂੰ ਕਿੱਥੇ ਹੈ ਮਾਂ?
ਚੁੱਪ ਕਰ ਜਾ ਧੀਏ। ਇਹ ਸਮਾਜ ਇਹੋ ਜਿਹਾ ਹੀ ਹੈ, ਜਿਹੜਾ ਉੱਡਣਾ ਚਾਹੁੰਦਾ ਹੈ, ਉਹਨੂੰ ਉੱਡਣ ਨਹੀਂ ਦਿੰਦੇ ਤੇ ਜਿਹੜਾ ਦੌੜਨਾ ਚਾਹੁੰਦਾ ਹੈ, ਉਹਨੂੰ ਦੌੜਨ ਨਹੀਂ ਦਿੰਦੇ। ਪਰ ਜਿਹੜਾ ਸਮਾਜ ਤੋਂ ਨਾ ਡਰ ਕੇ ਉੱਚੀ ਉਡਾਨ ਭਰਦਾ ਹੈ, ਉਸ ਨੂੰ ਹੀ ਆਪਣੇ ਹਿੱਸੇ ਦਾ ਆਸਮਾਨ ਮਿਲਦਾ ਹੈ। ਖੜੀ ਹੋ ਤੇ ਲੜ ਆਪਣੇ ਹਾਲਾਤਾਂ ਨਾਲ, ਖੋਹ ਲੈ ਦੁਨੀਆ ਤੋਂ ਆਪਣੇ ਹੱਕ ਦਾ ਆਸਮਾਨ ਤੇ ਭਰ ਆਪਣੀ ਉਡਾਨ।
ਤੂੰ ਸਹੀ ਕਹਿੰਦੀ ਹੈ ਮਾਂ, ਤੂੰ ਸਹੀ ਕਹਿੰਦੀ ਹੈ। ਮੈਨੂੰ ਹੀ ਆਪਣੇ ਹੱਕ ਲਈ ਲੜਨਾ ਪੈਣਾ ਹੈ ਮਾਂ। ਪਰ ਤੂੰ ਤੂੰ ਤਾਂ ਮੇਰੇ ਨਾਲ ਹੈਗੀ ਹੈ ਨਾ ਮਾਂ? ਮਾਂ, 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 ਤੂੰ ਫੇਰ ਚਲੀ ਗਈ ਇੱਕ ਵਾਰ ਮਾਂ। ਬਸ ਕਰ, ਬਸ ਕਰ ਵੀਰਾ, ਬਸ ਕਰ। ਹਾਲੇ ਤੈਨੂੰ ਬਹੁਤ ਲੜਾਈਆਂ ਲੜਨੀਆਂ ਸਮਾਜ ਨਾਲ। ਮਾਂ ਨੇ ਸਹੀ ਕਿਹਾ, ਮੈਂ ਲੜੂੰਗੀ ਆਪਣੇ ਲਈ, ਆਪਣੇ ਹੱਕ ਲਈ ਤੇ ਆਪਣਾ ਹੱਕ ਦਾ ਆਸਮਾਨ ਮੈਂ ਇਸ ਸਮਾਜ ਤੋਂ ਖੋਹ ਕੇ ਰਹੂੰਗੀ। ਮੈਂ ਲੜੂੰਗੀ। ਜੇ ਚਾਚੀ ਚਾਹੁੰਦੀ ਹੈ ਮੈਂ ਘਰ ਛੱਡ ਕੇ ਚਲੀ ਜਾਵਾਂ, ਫਿਰ ਮੈਂ ਅੱਜ ਹੀ ਅੱਜ ਹੀ ਚਲੀ ਜਾਊਂਗੀ ਘਰ ਛੱਡ ਕੇ, ਪਰ ਮੈਂ ਆਪਣੇ ਸੁਪਨੇ ਕਦੇ ਨਹੀਂ ਛੱਡਾਂਗੀ ਮਾਂ, ਕਦੇ ਨਹੀਂ ਛੱਡਾਂਗੀ।
ਲਾ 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 ਲਾ।
ਆਏ।
ਮੰਮੀ, ਇਹ ਕੀ ਹਾਏ ਹਾਏ ਲਾਈ ਹੈ ਮੇਰੇ ਸਰਾਣੇ?
ਆਏ, ਕੀ ਹੋਇਆ ਪੁੱਤ?
ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਮੈਂ ਵੀਡੀਓ ਬਣਾ ਰਹੀ, ਤੁਸੀਂ ਆਏ ਆਏ ਝਾੜੂ ਫੇਰੋ ਚੁੱਪ ਕਰਕੇ। ਆਏ ਆਏ ਲਾਈ ਹੈ ਤੇ ਨਾਲੇ ਝਾੜੂ ਫੇਰਨ ਲੱਗ ਗਏ ਹੋ।
ਆਹ,
ਆ ਤੁਹਾਨੂੰ ਖਲੇਰਾ ਨਹੀਂ ਦਿਖਿਆ? ਨਾ ਭਾਂਡੇ ਚੱਕੇ ਆ, ਨਾ ਮੇਰੇ ਕੱਪੜੇ ਬਦਲੇ ਹੁਣੇ, ਆ ਵੀ ਨਹੀਂ ਚੱਕੇ ਤੁਸੀਂ।
ਆਏ,
ਹੁਣ ਤੁਹਾਡੇ ਕੋਲ ਤੁਰਿਆ ਨਹੀਂ ਜਾਂਦਾ।
ਮੈਨੂੰ ਬੁਖਾਰ ਹੋਇਆ ਪੁੱਤ। ਹਾਏ।
ਬੁਖਾਰ ਹੋਇਆ, ਵੇਲੀਆਂ ਖਾਣ ਦਾ ਪਤਾ ਆ, ਨਾਲੇ ਤੁਹਾਨੂੰ ਦਈਏ ਰੋਟੀ ਤੇ ਨਾਲੇ ਤੁਹਾਡੇ ਆਏ ਆਏ ਵੀ ਸੁਣੀਏ।
ਹਾਏ, ਚੱਕ ਦਿੰਦੀ।
ਜਲਦੀ ਕਰੋ।
ਤੂੰ ਲਾ ਕੇ ਪੁੱਤ ਆਪ ਰੱਖ ਦਿੰਦੀ।
ਕੀ ਚੱਕ ਲੈਂਦੀ? ਜੇ ਮੈਂ ਕੱਪੜੇ ਉਤਾਰੇ ਆ ਤੇ ਤੁਸੀਂ ਚੱਕ ਨਹੀਂ ਸਕਦੇ? ਮੈਂ ਹੁਣ ਸਾਰੇ ਘਰ ਦੇ ਕੰਮ ਕਰਾਂ, ਤੁਸੀਂ ਇੱਥੇ ਵਿਹਲੇ ਬੈਠਣਾ ਆ? ਆਏ ਆਏ ਲਾਈਏ ਮੇਰੇ ਸਰਾਣੇ ਤੁਸੀਂ।
ਕਿਹੜਾ ਕੰਮ ਤੂੰ ਕਰਦੀ ਹੈ? ਸਾਰੇ ਕੰਮ ਤਾਂ ਮੇਰੇ ਤੋਂ ਕਰਾਨੀ ਹੈ।
ਤੇ ਕੋਈ ਅਹਿਸਾਨ ਨਹੀਂ ਕਰਦੇ ਕਰਦੇ ਹੋ ਤਾਂ ਵਿਹਲੇ ਆ, ਤੁਹਾਨੂੰ ਇੱਥੇ ਖਵਾਈਏ ਨਹੀਂ। ਮੇਰਾ ਘਰ ਵਾਲਾ ਸਵੇਰ ਦਾ ਗਿਆ ਹੋਇਆ ਕੰਮ ਤੇ, ਉਹ ਸਾਰਾ ਦਿਨ ਥੱਕ ਹਾਰ ਕੇ ਆਂਦਾ ਹੈ, ਫੇਰ ਸਾਡੇ ਲਈ ਰੋਟੀ ਕਮਾ ਕੇ ਲੈ ਕੇ ਆਂਦਾ ਹੈ, ਤੇ ਮੈਂ ਹੁਣ ਉਹਦੇ ਅ, ਆਰਾਮ ਵੀ ਨਾ ਕਰਾਂ? ਕੰਮ ਵੀ ਮੈਂ ਕਰਾਂ, ਉਹ ਬਾਹਰ ਕੰਮ ਕਰੇ, ਮੈਂ ਘਰ ਕਰਾਂ, ਤੁਸੀਂ ਇੱਥੇ ਵਿਹਲੇ ਬੈਠੋ ਸਾਡੇ ਸਰਾਣੇ। ਮੇਰੇ ਤੋਂ ਨਹੀਂ ਕੋਈ ਕੰਮ ਹੁੰਦਾ, ਤੁਹਾਡੇ ਕੰਮ ਹੈ, ਤੁਸੀਂ ਕਰੋਗੇ। ਮੈਂ ਕਿਉਂ ਕੰਮ ਕਰਾਂ? ਮੈਂ ਤਾਂ ਆਰਾਮ ਕਰਾਂਗੀ।
ਹਾਏ, ਹਾਂ, ਆਰਾਮ ਹੀ ਕਰੇਂਗੀ ਕਿਸੇ।
ਕੌਣ ਹੁਣ ਕੌਣ ਆ ਗਿਆ ਸਵੇਰੇ ਸਵੇਰੇ? ਤੇ ਮੰਗਣ ਵਾਲੇ ਵੀ ਸਾਹ ਨਹੀਂ ਲੈਂਦੇ।
ਆਏ।
ਕੌਣ ਹੈ? ਮੀਰਾ, ਤੂੰ?
ਹਾਂ ਭੈਣ, ਮੈਂ।
ਤੂੰ ਕਿੱਥੋਂ ਆਈ ਹੈ? ਤੂੰ ਤਾਂ ਭੱਜ ਗਈ ਸੀ ਨਾ?
ਨਾ ਭੈਣ, ਮੈਂ ਕਿਤੇ ਭੱਜੀ ਨਹੀਂ ਸੀ, ਮੈਂ ਤਾਂ ਬਸ ਆਪਣੇ ਸੁਪਨੇ ਪੂਰੇ ਕਰਨ ਗਈ ਸੀ।
ਹੂੰ, ਸੁਪਨੇ ਪੂਰੇ ਕਰਨ ਗਈ ਸੀ, ਤੇ ਅੱਜ ਇੰਨੇ ਸਾਲਾਂ ਬਾਅਦ ਇੱਥੇ ਕੀ ਕਰਨ ਆਈ ਹੈ?
ਭੈਣ, ਮੈਂ ਤੇ ਤੁਹਾਨੂੰ ਸਾਰਿਆਂ ਨੂੰ ਮਿਲਣ ਆਈ ਹਾਂ। ਅੱਜ ਮੇਰੀ ਪੜ੍ਹਾਈ ਕੰਪਲੀਟ ਹੋ ਗਈ ਤੇ ਮੈਂ ਵੱਡੀ ਅਫਸਰਨੀ ਲੱਗ ਗਈ।
ਹੂੰ, ਲੱਗੀ ਵੱਡੀ ਅਫਸਰਨੀ।
ਇੱਦਾਂ ਕਾਹਤੋਂ ਬੋਲਦੀ ਹੈ ਭੈਣ? ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਮਿਲਣ ਆਈ ਸੀ।
ਹੂੰ, ਮਿਲਣ ਆਈ ਇੱਥੇ।
ਚੱਲ ਛੱਡ, ਚਾਚੀ ਕਿੱਥੇ ਹੈ?
ਚਾਚੀ ਗਈ ਹੋਣੀ ਇੱਥੇ ਕਿਤੇ। ਤੂੰ ਕੀ ਕਹਿਣਾ ਚਾਚੀ ਨੂੰ?
ਚਾਚੀ ਨੂੰ ਮਿਲਣ ਆਈ ਹਾਂ ਭੈਣ ਮੈਂ, ਮੇਰੀ ਚਾਚੀ ਹੈ ਉਹ।
ਕੌਣ?
ਚਾਚੀ, ਚਾ
ਹੂੰ, ਚਾਚੀ।
ਮੀਰਾ,
ਚਾਚੀ ਜੀ, ਚਾਚੀ, ਆ ਕੀ ਹਾਲਾਤ ਬਣੇ ਨੇ ਤੇਰੇ? ਕੀ ਹੋ ਗਿਆ ਤੈਨੂੰ?
ਤੂੰ ਕਿੱਥੇ ਚਲੀ ਗਈ ਸੀ?
ਚਾ ਚਾਚੀ,
ਕਿੱਥੇ ਚਲੀ ਗਈ ਸੀ ਮੇਰੀ ਧੀ?
ਕੀ ਕੀ ਹੋ ਗਿਆ ਚਾਚੀ ਤੈਨੂੰ? ਹੈ, ਮੈਂ ਤਾਂ ਆਪਣੇ ਸੁਪਨੇ ਪੂਰੇ ਕਰਨ ਗਈ ਸੀ, ਪਰ ਤੈਨੂੰ ਕੀ ਹੋ ਗਿਆ? ਆ ਕਿਹੋ ਜਿਹੇ ਹਾਲ ਬਣੇ ਨੇ ਤੇਰੇ? ਨਾਲੇ ਚਾਚਾ ਕਿੱਥੇ ਹੈ?
ਤੇਰੇ ਜਾਣ ਤੋਂ ਚਾਰ ਮਹੀਨੇ ਬਾਅਦ ਤੇਰਾ ਚਾਚਾ ਵੀ ਮੈਨੂੰ ਛੱਡ ਗਿਆ।
ਚਾ ਚਾਚਾ ਜੀ ਤੁਰ ਗਏ? ਚਾਚੀ, ਚਾਚੀ, ਕੀ ਹੋਇਆ ਚਾਚੀ, ਕੀ ਹੋਇਆ?
ਬੜਾ ਪਿਆਰ ਉਮੜ ਰਿਹਾ ਚਾਚੀ ਦਾ ਤੇ ਭਤੀਜੀ ਦਾ ਅੱਜ, ਹੈ?
ਚਾਚੀ, ਏਦਾਂ ਕਾਹਤੋਂ ਬੋਲਦੀ ਪਈ ਭੈਣ ਤੁਹਾਨੂੰ? ਕੀ ਹੋਇਆ ਚਾਚੀ?
ਕੀ ਦੱਸਾਂ ਧੀਏ, ਕੀ ਦੱਸਾਂ, ਤੇਰੇ ਚਾਚੇ ਜਾਣ ਤੋਂ ਬਾਅਦ ਇਹਨੇ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਤੇ ਇਹ ਵੀ ਮੇਰੇ ਨਾਲ ਬਹੁਤ ਮਾੜਾ ਸਲੂਕ ਕਰਦੀ ਹੈ।
ਭੈਣ ਨੂੰ ਕੀ ਹੋ ਗਿਆ? ਭੈਣ ਤਾਂ ਬਹੁਤ ਪਿਆਰ ਕਰਦੀ ਸੀ ਤੁਹਾਡੇ ਨਾਲ, ਫਿਰ ਇਹ ਕਿਵੇਂ ਹੋ ਗਿਆ?
ਨਹੀਂ ਧੀਏ, ਮੈਨੂੰ ਮੇਰੇ ਕਰਮਾਂ ਦੀ ਸਜ਼ਾ ਮਿਲੀ। ਜੋ ਮੈਂ ਤੇਰੇ ਨਾਲ ਕੀਤਾ ਉਹੀ ਰੱਬ ਨੇ ਮੇਰੇ ਨਾਲ ਕੀਤਾ।
ਨਾ ਚਾਚੀ ਨਾ, ਐਵੇਂ ਨਾ ਕਹਿ, ਤੂੰ ਮੇਰੀ ਮਾਵਾਂ ਵਰਗੀ ਹੈ ਚਾਚੀ, ਐਵੇਂ ਨਾ ਕਹਿ ਚਾਚੀ। ਨਹੀਂ ਚਾਚੀ ਨਹੀਂ, ਮਾਂ ਵਰਗੀ ਹੈ ਏਦਾਂ।
ਬਸ ਕਰ ਲੀਆਂ ਚੁਗਲੀਆਂ, ਦੱਸ ਦਿੱਤਾ ਇਹਨੂੰ ਸਾਰਾ ਕੁਝ।
ਨਾ।
ਕੀ ਨਾ ਸਭ ਮੈਂ ਸੁਣਦੀ ਪਈ ਆ।
ਭੈਣ
ਜਿਹੜੇ ਤੁਸੀਂ ਅੰਦਰ ਆਪਣੇ ਗੁਬਾਰ ਭਰੇ ਨਾ, ਇਹਨੂੰ ਦੱਸਦਾ ਜਿਹੜੀ ਬੜੀ ਅਫਸਰਨੀ ਬਣ ਕੇ ਆਈ ਆ। ਜੇ ਐਨਾ ਹੀ ਹੈ ਨਾ, ਐਨਾ ਹੀ ਪਿਆਰ ਉਮੜਦਾ ਪਿਆ ਤੇ ਜਾਓ ਇਹਨੇ ਦੇ ਨਾਲ ਜਾਓ, ਸਾਡੀ ਵੀ ਜਾਨ ਛੱਡੋ, ਸਾਡੀ ਵੀ ਜਾਨ ਖਲਾਸੀ ਹੋਵੇ। ਜਾਓ, ਨਿਕਲੋ ਇੱਥੋਂ।
ਚਾਚੀ, ਚਾਚੀ ਤੂੰ ਰੋ ਨਾ, ਤੂੰ ਫਿਕਰ ਨਾ ਕਰ ਚਾਚੀ, ਤੇਰੀ ਧੀ ਅੱਜ ਵੱਡੀ ਅਫਸਰਨੀ ਬਣ ਗਈ ਹੈ, ਤੈਨੂੰ ਰਾਣੀਆਂ ਵਾਂਗੂ ਰੱਖੇਗੀ। ਮੇਰੇ ਘਰ ਬਥੇਰੇ ਨੌਕਰ ਇਸ ਟਾਈਮ ਤੇ ਚਾਚੀ, ਤੂੰ ਫਿਕਰ ਨਾ ਕਰ, ਤੂੰ ਚੱਲ, ਤੂੰ ਚੱਲ ਚਾਚੀ ਮੇਰੇ ਨਾਲ ਚੱਲ।
ਚਲੋ ਚਲੋ।
ਜੇ ਭੈਣ ਨਹੀਂ ਰੱਖ ਸਕਦੀ ਤੈਨੂੰ ਕੋਈ ਗੱਲ ਨਹੀਂ, ਮੈਂ ਵੀ ਤੇਰੀ ਧੀ ਆ। ਚੱਲ ਚੱਲ ਚਾਚੀ ਚੱਲ, ਤੂੰ ਮੇਰੇ ਨਾਲ ਚੱਲ, ਮੇਰੇ ਘਰ ਚੱਲ ਚਾਚੀ, ਮੈਂ ਤੈਨੂੰ ਆਪਣੀ ਮਾਂ ਵਾਂਗੂ ਰੱਖੂੰਗੀ ਚਾਚੀ, ਫਿਕਰ ਨਾ ਕਰ ਚਾਚੀ।
ਜਿਉਂਦੀ ਰਹਿ, ਵਸਦੀ ਰਹਿ।
ਚੱਲ ਚਾਚੀ ਚੱਲ ਚੱਲ।